ਲਓ ਜੀ, ਅੱਜ ਹੈਗਾ ਆਪਣਾ ਪੰਜਵਾਂ ਦਿਨ। ਅੱਜ ਆਪਾਂ ਰਹਿ ਗਏ ਜੀ ਇਕੱਲੇ। ਰਮਨ ਵਗ ਗਿਆ ਪਟਿਆਲੇ, ਚੈਨਾ ਹੈ ਨਹੀਂ ਸੀ, ਤਾਂ ਆਪਾਂ ਨੇ ਆਪਦਾ ਛੇੜਿਆ ਸਪਲੈਂਡਰ ਅਤੇ ਪਹੁੰਚੇ ਖੇਤ ਆਪਦੇ। ਖੇਤ ਪਹੁੰਚ ਕੇ ਕਰਿਆ ਜੀ ਨਮਸਕਾਰ। ਨਮਸਕਾਰ ਕਰਨ ਤੋਂ ਬਾਅਦ ਆਪਾਂ ਨੇ ਕਰੀ ਰਨਿੰਗ। ਰਨਿੰਗ ਦੇ ਨਾਲ ਨਾਲ ਫਿਰ ਆਪਾਂ ਨੇ ਰੋਜ਼ ਨੂੰ ਆਪਣੀ ਐਕਸਰਸਾਈਜ਼ ਜਾਂ ਕੁਛ ਸਟ੍ਰੈਚਿੰਗ ਵਗੈਰਾ ਕਰੀ। ਉਸ ਤੋਂ ਬਾਅਦ ਆਪਾਂ ਨੇ ਲਾਈ ਜੀ ਉੱਪਰ ਜਾ ਕੇ ਬੈਂਚ ਪ੍ਰੈਸ। ਫਿਰ ਨਾਲ ਦੀ ਨਾਲ ਆਪਾਂ ਨੇ ਨੀਚੇ ਆ ਕੇ ਲਾਇਆ ਝਾੜੂ। ਘਰੇ ਆ ਕੇ ਤਿਆਰ ਵਿਆਰ ਹੋ ਕੇ ਦੁਬਾਰਾ ਆਪਾਂ ਫਿਰ ਆਪਦੀ ਥਾਰ ਕਰੀ ਸਟਾਰਟ ਅਤੇ ਪਹੁੰਚੇ ਜੀ ਆਪਾਂ ਫਾਰਮ 'ਤੇ। ਫਾਰਮ 'ਤੇ ਪਹੁੰਚ ਕੇ ਰੋਜ਼ ਦੀ ਤਰ੍ਹਾਂ ਆਪਾਂ ਨੇ ਆਪਦਾ ਚੱਕਿਆ ਬੈਗ। ਸਾਢੇ ਕੁ ਅੱਠ ਵਜੇ ਲਗਭਗ ਸਾਡਾ ਕੰਮ ਸ਼ੁਰੂ ਹੋ ਜਾਂਦਾ ਫਾਰਮ ਦਾ। ਪਿਆਜ਼ ਵਾਲੇ ਵੀਰ ਆਉਣ ਲੱਗ ਜਾਂਦੇ ਨੇ। ਅੱਜ ਦਾ ਗਾਹਕ ਸੀ ਪਹਿਲਾ ਆਪਣਾ ਗਾਂਧੀ ਸਰਪੰਚ ਜੀ, ਪਿੰਡ ਰਾਏਧਰਾਨੇ ਤੋਂ ਸਾਬਕਾ ਸਰਪੰਚ ਜੀ ਨੇ। ਉਸ ਤੋਂ ਬਾਅਦ ਹੀ ਆਪਾਂ ਨੇ ਬੇਲਾਂ ਚੈੱਕ ਕਰੀਆਂ, ਟੈਂਪਰੇਚਰ ਚੈੱਕ ਕੀਤਾ ਇੱਥੇ। ਆਹ ਆਪਣਾ ਵਾਹਣ ਆ ਗਿਆ ਜੀ ਪਨੀਰੀ ਵਾਲਾ। ਇਹ ਛੇ ਏਕੜ ਸੀ ਆਪਣੇ ਲਵੇ, ਇਹ ਸਾਰੇ ਖਤਮ ਹੋ ਚੁੱਕੇ ਨੇ। ਅਤੇ ਇੱਥੇ ਆਪਾਂ ਨੇ ਕਣ ਲਾਤਾ ਸੀ ਨਾਲ ਦੀ ਨਾਲ ਪਨੀਰੀ ਦੇ ਵਿੱਚ ਹੀ। ਇੱਕ ਜ਼ਮੀਨ ਤੋਂ ਆਪਾਂ ਨੇ ਦੋ ਕੰਮ ਲੈ ਲਏ, ਨਹੀਂ ਆਪਾਂ ਨੂੰ ਆਹ ਪੰਜ ਛੇ ਕਿੱਲੇ ਅੱਡ ਲਾਉਣੇ ਪੈਂਦੇ। ਇੱਥੇ ਪਨੀਰੀ ਵਿਕ ਗਈ, ਇੱਥੋਂ ਹੀ ਬੀਜ।
ਸਾਈਡ ਦਿਓ ਜੀ।
ਨਾ, ਸਾਈਡ ਤੇ।
ਚਾਰ ਸੌ ਇਹ ਕਿੰਨਾ ਆ ਜੀ? ਚਾਰ ਸੌ
ਪਿਆਜ਼ ਦੀ ਪਨੀਰੀ ਦਾ ਕੰਮ ਚੱਲ ਰਿਹਾ ਫਾਰਮ 'ਤੇ। ਕਸਟਮਰ ਆ ਰਹੇ ਨੇ ਅਤੇ ਵਧੀਆ ਭੀੜ ਹੋ ਜਾਂਦੀ ਹੈ ਹੁਣ ਦੁਬਾਰੇ। ਫੁੱਲਾਂ ਦੇ ਬੂਟੇ ਗੇਂਦੇ ਦੇ ਕਸਟਮਰ ਲੈ ਕੇ ਜਾ ਰਹੇ ਸੀ ਅਤੇ ਇੱਧਰ ਲੀਲੀ ਦੇ ਬੂਟੇ ਵੀ ਕਸਟਮਰਾਂ ਨੇ ਲਿੱਤੇ। ਉਸ ਤੋਂ ਬਾਅਦ ਇਹ ਆਏ ਆਪਣੇ ਕੋਟੜਾ ਲੇਲਾਂ ਤੋਂ ਮਾਤਾ ਜੀ, ਭੈਣ ਜੀ, ਇਹਨਾਂ ਨੇ ਵੀ ਫੁੱਲ ਬੂਟੇ ਲਿੱਤੇ। ਆਹ ਪਾਤੜਾਂ ਤੋਂ ਆਏ ਸੀ ਬਾਈ ਜੀ, ਇਹ ਵੀ ਪਾਤੜਾਂ ਤੋਂ ਸੀ ਅਤੇ ਇਹ ਵੀ ਪਾਤੜਾਂ ਤੋਂ ਸੀ। ਉਸ ਤੋਂ ਬਾਅਦ ਆਪਣੇ ਟੋਟਲ ਗਾਹਕ ਹੋ ਗਏ ਜੀ ਸ਼ਾਮ ਨੂੰ ਇੱਕ ਸੌ ਚੌਂਹਠ। ਅੱਜ ਦਾ ਕੰਮ ਇੰਨਾ ਕੁ ਸੀ ਜੀ। ਉਸ ਤੋਂ ਬਾਅਦ ਸੇਕੀ ਆਪਣੇ ਧੂਣੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।